ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਆਪਣੇ ਵਾਅਦੇ ਅਨੁਸਾਰ ਜਿਹੜੀਆਂ ਇੰਪੋਰਟੈਂਟ ਖਬਰਾਂ ਨੇ ਪੰਜਾਬ ਦੀਆਂ ਜਾਂ ਦੇਸ਼ ਦੀ ਇੱਕ ਅੱਧੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਆ, ਉਹਨਾਂ ਦੇ ਵਿੱਚ ਪਹਿਲਾਂ ਜੋ ਕੱਲ੍ਹ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਈ ਸੀ, ਜਿਹਦੇ 'ਚ ਬੜੇ ਅਹਿਮ ਫੈਸਲੇ ਲਏ ਗਏ ਸੀ, ਉਹ ਤੇ ਆਪਾਂ ਡਿਟੇਲ 'ਚ ਗੱਲ ਕਰਾਂਗੇ। ਦੂਜੀ ਡਿਟੇਲ 'ਚ ਗੱਲ ਕਰਨੀ ਹੈ ਨਵਜੋਤ ਕੌਰ ਸਿੱਧੂ ਦੀ। ਸਿੱਧੂ ਦਾ ਦੂਜਾ ਬਿਆਨ ਪਹਿਲੇ ਬਿਆਨ ਨਾਲੋਂ ਵੀ ਸਖਤ ਹੈ, ਤੇਵਰ ਉਹਦੇ ਸਖਤ ਹੋ ਗਏ ਜਦੋਂ ਨਵਜੋਤ ਕੌਰ ਸਿੱਧੂ ਨੂੰ ਰਾਜਾ ਵੜਿੰਗ ਪ੍ਰਧਾਨ ਪੰਜਾਬ ਕਾਂਗਰਸ ਨੇ ਮੁਅੱਤਲ ਕਰਤਾ। ਕੀ ਕੀ ਕਿਹਾ, ਕੀ ਤੋਂ ਕਿੰਨੇ ਪੈਸੇ ਕੌਣ ਲੈਂਦਾ ਹੈ, ਇਹ ਸਾਰੀ ਗੱਲਬਾਤ ਨਵਜੋਤ ਕੌਰ ਸਿੱਧੂ ਦੇ ਇਸ ਬਿਆਨ ਦੇ ਹਵਾਲੇ ਨਾਲ ਆਪਾਂ ਕਰਾਂਗੇ। ਤੇ ਰੇਖਾ ਗੁਪਤਾ ਦਿੱਲੀ ਦੀ ਮੁੱਖ ਮੰਤਰੀ ਆਪਦੇ ਤਿੰਨ ਚਾਰ ਮੰਤਰੀਆਂ ਸਮੇਤ ਕੱਲ੍ਹ ਨਤਮਸਤਕ ਹੋਈ ਹਰਿਮੰਦਰ ਸਾਹਿਬ ਔਰ ਗਿਆਨੀ ਜਿਹੜੇ ਗੜਗੱਜ, ਕੁਲਦੀਪ ਸਿੰਘ ਗੜਗੱਜ ਨਾਲ ਮੁਲਾਕਾਤ ਕੀਤੀ। ਗੜਗੱਜ ਸਾਹਿਬ ਨੇ ਕੀ ਕਿਹਾ, ਇਹ ਵੀ ਗੱਲ ਕਰਦੇ ਆ। ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦਾ ਮਾਮਲਾ ਪੰਜਾਬ ਸਰਕਾਰ ਨੇ ਫਿਰ ਵਿਰੋਧ ਕੀਤਾ ਹੈ ਹਾਈ ਕੋਰਟ ਦੇ ਵਿੱਚ। ਬਾਕੀ ਪ੍ਰਕਾਸ਼ ਸਿੰਘ ਬਾਦਲ ਦੇ ਬੁੱਤ ਦੀ ਕੱਲ੍ਹ ਉਹਦਾ ਉਦਘਾਟਨ ਹੋਇਆ ਔਰ ਸੁਖਬੀਰ ਸਿੰਘ ਬਾਦਲ ਨੇ ਇੱਕ ਐਲਾਨ ਕਰਤਾ ਕਿ ਜੀ ਮੈਂ ਤਾਂ ਹੁਣ ਗਿੱਦੜਬਾਹੇ ਤੋਂ ਚੋਣ ਲੜੂੰਗਾ, ਇਹ ਵੀ ਗੱਲ ਕਰਨੀ ਹੈ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਵੀ ਗੱਲ ਕਰਾਂਗੇ ਆਪਾਂ ਕਿ ਉਹਨਾਂ ਨੇ ਆਪਦਾ ਢਾਂਚਾ ਜਿਹੜਾ ਹੈ ਉਹਦਾ ਹੋਰ ਵਿਸਤਾਰ ਕੀਤਾ। ਇੱਕ ਹੋਰ ਸੀਨੀਅਰ ਮੀਤ ਪ੍ਰਧਾਨ ਬਣਾਇਆ ਪਰਮਜੀਤ ਕੌਰ ਗੁਲਸ਼ਨ ਨੂੰ, ਇਹ ਵੀ ਗੱਲ ਹੈ। 328 ਸਰੂਪਾਂ ਦਾ ਮਾਮਲਾ ਜਿਹੜਾ, ਜਿਹਨੂੰ ਲਾਪਤਾ ਸਰੂਪ, ਗਾਇਬ ਸਰੂਪ, ਜੋ ਮਰਜ਼ੀ ਨਾਂ ਦੇ ਦਿਓ, ਹੁਣ ਉਹਦੇ 'ਚ ਐਂਟਰੀ ਹੋਈ ਹੈ ਦਿੱਲੀ ਕਮੇਟੀ ਦੀ, ਹਰਮੀਤ ਸਿੰਘ ਕਾਲਕਾ ਦੀ। ਉਹਨਾਂ ਨੇ ਕੀ ਕਿਹਾ? ਤੇ ਬੰਦੇ ਮਾਤਰਮ ਦੇ ਮਾਮਲੇ 'ਚ ਜਿਹੜੀ ਤਿੱਖੀ ਸ਼ਬਦੀ ਜੰਗ ਚੱਲ ਰਹੀ ਹੈ ਦੇਸ਼ ਦੀ ਸੱਤਾਧਾਰੀ ਧਿਰ ਤੇ ਦੂਜੇ ਪਾਸੇ ਵਿਰੋਧੀ ਧਿਰ ਦੀ, ਇਹ ਵੀ ਗੱਲ ਕਰਦੇ ਆ। ਲੇਕਿਨ ਸਭ ਤੋਂ ਪਹਿਲਾਂ ਤਾਂ ਇੰਪੋਰਟੈਂਟ ਜਿਹੜੀ ਖਬਰ ਬਣੀ, ਉਹ ਤਾਂ ਬਣੀ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਦੀ। ਦੇਖੋ, ਕੱਲ੍ਹ ਪੰਜ ਸਿੰਘ ਸਾਹਿਬਾਨ, ਪਹਿਲਾਂ ਤਾਂ ਇਹੀ ਦੱਸੀਏ, ਸਿੰਘ ਸਾਹਿਬਾਨ ਵੈਸੇ ਤਾਂ ਹੋਣਾ ਤਾਂ ਇਹ ਚਾਹੀਦਾ ਕਿ ਪੰਜੇ ਤਖਤਾਂ ਦੇ ਜਿਹੜੇ ਸਾਹਿਬਾਨ ਨੇ, ਤਾਂ ਪੰਜ ਤਖਤ ਸਾਹਿਬਾਨ ਨੇ ਸਿੱਖਾਂ ਦੇ, ਦੋ ਤਾਂ ਬਹੁਤ ਘੱਟ ਆਉਂਦੇ ਨੇ, ਤਖਤ ਸ੍ਰੀ ਪਟਨਾ ਸਾਹਿਬ ਤੇ ਹਰਿਮੰਦਰ ਸਾਹਿਬ ਪਟਨਾ ਸਾਹਿਬ, ਦੂਜੇ ਪਾਸੇ ਨੰਦੇੜ ਸਾਹਿਬ, ਇਹ ਤਾਂ ਆਉਂਦੇ ਨਹੀਂ। ਤੇ ਫਿਰ ਪੰਜਾਬ ਦੇ ਤਿੰਨ ਤਖਤ ਸਾਹਿਬਾਨ, ਉਹਨਾਂ ਦੀ ਰਿਪਰੈਜ਼ੈਂਟੇਸ਼ਨ ਇਸ ਕਰਕੇ ਤਿੰਨਾਂ ਦੀ ਹੋ ਗਈ। ਗਿਆਨੀ ਕੁਲਦੀਪ ਸਿੰਘ ਗੜਗੱਜ ਕਾਰਜਕਾਰੀ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਤੇ ਦੂਜੇ ਪਾਸੇ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ, ਤੇ ਟੇਕ ਸਿੰਘ ਧਨੌਲਾ ਦਮਦਮਾ ਸਾਹਿਬ ਦੇ। ਤਿੰਨ ਤਾਂ ਇਹ ਹੋ ਗਏ, ਯਾਨੀ ਤਿੰਨਾਂ ਨੂੰ ਕਰਤਾ, ਪਰ ਇਹ ਹੋਏ ਤਾਂ ਦੋ ਹੀ ਨਾ, ਫਿਰ ਤਿੰਨ ਹੋਰ ਪੰਜ ਪਿਆਰੇ ਚਾਹੀਦੇ ਨੇ। ਤੇ ਪੰਜ ਸਿੰਘ ਸਾਹਿਬਾਨਾਂ ਦੇ ਵਿੱਚ ਗਿਆਨੀ ਕੇਵਲ ਸਿੰਘ ਨੂੰ ਬੁਲਾਇਆ ਗਿਆ, ਦਰਬਾਰ ਸਾਹਿਬ ਦੇ ਗ੍ਰੰਥੀ ਨੇ, ਔਰ ਫਿਰ ਇੱਕ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਚੋਂ ਇੱਕ ਪਿਆਰਾ ਪਾਇਆ ਗਿਆਨੀ ਮੰਗਲ ਸਿੰਘ ਤੇ ਨਾਲ ਫਿਰ ਤਖਤ ਕੇਸਗੜ੍ਹ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ। ਯਾਨੀ ਇਸ ਤਰੀਕੇ ਨਾਲ ਪੰਜ ਸਿੰਘ ਸਾਹਿਬਾਨ ਪੂਰੇ ਹੋਏ ਤੇ ਉਹਨਾਂ ਦੀ ਮੀਟਿੰਗ ਹੋਈ। ਮੀਟਿੰਗ 'ਚ ਪੰਜ ਬੰਦਿਆਂ ਤੇ ਫੈਸਲਾ ਹੋਇਆ। ਕਿਹੜੇ ਕਿਹੜੇ ਬੰਦੇ? ਉਹਨਾਂ 'ਚ ਵਿਰਸਾ ਸਿੰਘ ਵਲਟੋਹਾ। ਵਲਟੋਹਾ ਤੇ ਜਿਹੜਾ ਇਲਜ਼ਾਮ ਸੀ, ਸਭ ਨੂੰ ਪਤਾ ਹੈ ਕਿ ਉਸ ਨੇ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਉਹ ਬਾਕੀ ਰਿਕਾਰਡਿੰਗ ਕੀਤੀ ਸੀ ਉਹਨੇ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ, ਕਈ ਕਿਸਮ ਦੀਆਂ ਗੱਲਾਂ ਸੀ ਤੇ 10 ਸਾਲ ਲਈ ਉਹਨੂੰ ਕੱਢਿਆ ਗਿਆ ਸੀ ਪਾਰਟੀ ਤੋਂ। ਤੇ ਦੂਜਾ ਫਿਰ ਗਿਆਨੀ ਗੁਰਬਚਨ, ਜਿਹਦਾ ਸਭ ਤੋਂ ਜ਼ਿਆਦਾ ਮੈਂ ਸਮਝਦਾ ਕਿ ਦੋਸ਼ ਹੈ, ਬਿਨਾਂ ਮਾਫੀ ਮੰਗੇ, ਬਿਨਾਂ ਕੋਈ ਵਿਰੋਧ ਕੀਤੇ ਆਪਦੇ ਸਿਆਸੀ ਆਕੇ ਤੋਂ ਜਥੇਦਾਰ ਨੇ ਮਾਫੀ ਦੇਤੀ ਸੀ ਜਿਹੜੀ ਰਾਮ ਰਹੀਮ ਨੂੰ, ਡੇਰਾ ਸਿਰਸਾ ਵਾਲੇ ਨੂੰ, ਤੇ ਉਹ ਮੰਨ ਲਈ ਉਹਨੇ, ਗਲਤੀ ਵੀ ਮੰਨੀ ਤੇ ਉਹਨੂੰ ਵੀ ਤਨਖਾਹ ਲਾਈ ਗਈ ਹੈ। ਵੀਸੀ ਸਾਹਿਬ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪ੍ਰੋਫੈਸਰ ਕਰਮਜੀਤ, ਜਿਹੜੇ ਮੋਹਨ ਭਗਵਤ ਦੇ ਸਾਹਮਣੇ ਸਫਾਈ ਦੇ ਰਹੇ ਸੀ ਕਿ ਅਸੀਂ ਜੀ ਇਸ ਤਰ੍ਹਾਂ ਦਾ ਸੋਧ ਕਾਰਜ ਕਰਾਉਣੇ ਆ, ਤੇ ਜਿਹੜਾ ਇਹ ਮੰਨਿਆ ਗਿਆ ਜਦੋਂ ਵੀਡੀਓ ਵਾਇਰਲ ਹੋਈ ਕਿ ਸਿੱਖਾਂ ਦੀ ਜਿਹੜੀ ਵੱਖਰੀ ਹੋਂਦ ਹੈ ਉਹਦੇ ਸਵਾਲ ਉਠਾਉਂਦਾ, ਤੇ ਉਹਨਾਂ ਨੂੰ ਵੀ ਕਿਹਾ ਗਿਆ, ਉਹਨਾਂ ਨੂੰ ਵੀ ਬੁਲਾ, ਉਹਨਾਂ ਨੇ ਵੀ ਗਲਤੀ ਮੰਨੀ। ਡਾਇਰੈਕਟਰ ਭਾਸ਼ਾ ਵਿਭਾਗ ਜਸਵੰਤ ਸਿੰਘ ਜਫਰ, ਉਹ ਵੀ ਬੈਠੇ ਸੀ ਸਾਹਮਣੇ, ਤੇ ਹਰਿੰਦਰ ਸਿੰਘ ਯੂਕੇ। ਇਹ ਪੰਜ ਬੰਦੇ ਸੀ ਜਿਨ੍ਹਾਂ ਨੂੰ ਤਨਖਾਹ ਜਾਂ ਸਜ਼ਾ ਸੁਣਾਈ ਗਈ। ਹੁਣ ਪਹਿਲਾਂ ਆਪਾਂ ਗੱਲ ਕਰ ਲਈਏ ਵਿਰਸਾ ਸਿੰਘ ਵਲਟੋਹਾ ਦੀ। ਤੇ ਵਲਟੋਹਾ ਸਾਹਿਬ ਨੂੰ ਬੁਲਾ ਲਿਆ ਸਿੰਘ ਸਾਹਿਬਾਨ ਵਿਰੁੱਧ, ਕਹਿੰਦੇ ਬਿਆਨੀ ਕਰੋਗੇ ਤੁਸੀਂ? ਪਹਿਲਾਂ ਕੀਤੀ ਸੀ ਨਾ ਜਿਹਦੇ ਲਈ ਬੁਲਾਇਆ ਗਿਆ ਸੀ। ਤੇ ਕਹਿੰਦੇ ਜੀ ਅੱਗੇ ਤੋਂ ਨਹੀਂ ਕਰੂੰ, ਮੈਂ ਕੀਤੀ ਸੀ, ਗਲਤੀ ਹੋ ਗਈ। ਤੇ ਉਹਨਾਂ ਨੂੰ 10 ਸਾਲ ਲਈ ਜਿਹੜਾ ਕੱਢਿਆ ਗਿਆ ਸੀ ਪਾਰਟੀ ਚੋਂ, ਹਾਲਾਂਕਿ ਸਿੰਘ ਸਾਹਿਬਾਨ ਨੇ ਤਾਂ ਹੁਕਮ ਕੱਢਣ ਦਾ ਦਿੱਤਾ ਸੀ, ਲੇਕਿਨ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਤੋਂ ਜਿਹੜਾ ਹੈ ਉਹ ਅਸਤੀਫਾ ਲੈ ਲਿਆ ਸੀ। ਉਹ ਰੋਕ ਜਿਹੜੀ 10 ਸਾਲਾਂ ਲਈ ਹਟਾ ਦਿੱਤੀ ਗਈ ਤੇ ਉਹਨਾਂ ਨੂੰ ਕਹਿ ਦਿੱਤਾ ਗਿਆ, ਜਾਓ ਦਰਬਾਰ ਸਾਹਿਬ, ਤੁਹਾਡੀ ਸਜ਼ਾ ਇਹ ਹੈ ਕਿ ਤੁਸੀਂ 3 ਦਿਨ ਲੰਗਰ ਹਾਲ ਦੇ ਜਿਹੜੇ ਜੂਠੇ ਭਾਂਡੇ ਮਾਂਜੋ, ਜੋੜੇ ਝਾੜੋ, ਇੱਕ ਇੱਕ ਦਿਨ ਜਾ ਕੇ ਕੇਸਗੜ੍ਹ ਸਾਹਿਬ ਔਰ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਹਿਬ, ਤਿੰਨੇ ਜਿਹੜੀ ਥਾਵਾਂ ਤੇ ਜਾ ਕੇ ਤੁਸੀਂ ਇਹੀ ਸੇਵਾ ਕਰਨੀ ਹੈ। ਤੇ ਫਿਰ ਸਾਰਿਆਂ ਲਈ ਵੀ ਹੁੰਦਾ ਹੈ ਕਿ ਅਖੀਰਲੇ ਦਿਨ ਅਕਾਲ ਜਦੋਂ ਸਜ਼ਾ ਤਨਖਾਹ ਪੂਰੀ ਹੋ ਜਾਂਦੀ ਹੈ, ਅਕਾਲ ਤਖਤ ਸਾਹਿਬ ਤੇ ਆਓ, 1100 ਰੁਪਏ ਦੀ ਦੇਗ ਕਰਾਓ, 1100 ਰੁਪਏ ਗੋਲਕ ਚ ਪਾਓ। ਇਹ ਜਿਹੜੀ ਹੈ ਫਿਰ ਅਰਦਾਸ ਜਾਂ ਫਿਰ ਸਜ਼ਾ ਪੂਰੀ ਹੁੰਦੀ ਹੈ। ਤੇ ਗਿਆਨੀ ਗੁਰਬਚਨ ਸਿੰਘ ਨੂੰ ਵੀ ਕਿਹਾ ਗਿਆ। ਗੁਰਬਚਨ ਸਿੰਘ ਦਾ ਜਿੱਡਾ ਵੱਡਾ ਗੁਨਾਹ ਹੈ, ਬਸ ਇਹੀ ਹੈ ਵੀ ਉਹਨੇ ਗੁਨਾਹ ਕਬੂਲ ਕਰ ਲਿਆ, ਪਰ ਉਹ ਗੱਲ ਨਹੀਂ ਦੱਸੀ ਕਿ ਤੁਸੀਂ ਕਿਵੇਂ ਗੁਨਾਹ ਕਬੂਲ ਕੀਤਾ, ਕਿਵੇਂ ਤੁਹਾਨੂੰ ਬੁਲਾਇਆ ਗਿਆ, ਕਿਵੇਂ ਤੁਸੀਂ ਬਿਨਾਂ ਉਹਦੀ ਮਾਫੀ ਤੋਂ ਮਾਫੀ ਮੰਗੀ, ਕਿਵੇਂ ਲੋਕਾਂ ਦਾ ਵਿਰੋਧ ਹੋਇਆ, ਜੋ ਵੀ ਹੋਇਆ। ਚਲੋ ਉਹਨਾਂ ਨੂੰ ਸਜ਼ਾ ਲਾਈ ਗੁਰਬਚਨ ਸਿੰਘ ਨੂੰ, ਇਹ 2015 ਦੀ ਗੱਲ ਹੈ ਤੇ ਉਦੋਂ ਸਜ਼ਾ ਇਹ ਲਾਈ ਜਦੋਂ ਉਹਨੇ ਮਾਫੀ ਦਿੱਤੀ ਸੀ, ਜਿਹਦੇ ਕਰਕੇ ਅਕਾਲੀ ਦਲ ਦਾ ਇਹ ਹਾਲ ਹੋਇਆ ਅਸਲ ਦੇ ਵਿੱਚ। 2 ਦਿਨ ਜੂਠੇ ਭਾਂਡੇ ਮਾਂਜਣ ਦੀ ਸਜ਼ਾ ਤੇ 2 ਦਿਨ ਨਿਤਨੇਮ ਤੋਂ ਬਾਅਦ ਇੱਕ ਪਾਠ ਹੋਰ, ਕੋਈ ਜ਼ਿਆਦਾ ਨਹੀਂ ਇਹਨਾਂ ਨੂੰ ਲਾਈ ਗਈ। ਪਤਾ ਨਹੀਂ ਕੋਈ ਇਉਂ ਲੱਗਦਾ ਕਿ ਚਲੋ ਉਮਰ ਦਾ ਲਿਹਾਜ਼ ਰੱਖਿਆ ਜਾਂ ਉਹਨਾਂ ਦੀ ਪੋਸਟ ਦਾ ਲਿਹਾਜ਼ ਰੱਖਿਆ, ਜੋ ਵੀ ਸਮਝੋ। ਤੇ ਫਿਰ ਵੀਸੀ ਸਾਹਿਬ ਦੀ ਵਾਰੀ ਆ ਗਈ ਕਰਮਜੀਤ ਸਿੰਘ ਦੀ। ਉਹ ਕਹਿੰਦੇ ਵੀ RSS ਦੀ ਜਿਹੜਾ ਮੁਖੀ ਮੋਹਨ ਭਗਵਤ ਦੀ ਮੌਜੂਦਗੀ ਦੇ ਵਿੱਚ ਤੁਸੀਂ ਇਹ ਕੀ ਕਿਹਾ ਕਿ ਸਿੱਖਾਂ ਦੀ ਵਿਲੱਖਣ ਹੋਂਦ ਤੇ ਸਵਾਲ ਖੜ੍ਹੇ ਕਰਤੇ, ਉਹਦਾ ਤੁਸੀਂ ਪ੍ਰਗਟਾਵਾ ਕੀਤਾ ਤੇ ਤੁਹਾਨੂੰ ਸਜ਼ਾ ਇਹ ਲਾਈ ਜਾਂਦੀ ਹੈ ਕਿ ਤੁਸੀਂ ਭਾਈ ਕਾਹਨ ਸਿੰਘ ਨਾਭਾ ਦੀ ਕਿਤਾਬ ਪੜ੍ਹੋ, ਹਮ ਹਿੰਦੂ ਨਹੀਂ। ਤੇ ਗੱਲ ਤਾਂ ਠੀਕ ਹੈ, ਜੇ ਸਿੱਖ ਤੇ ਹਿੰਦੂ ਜਿਹੜੀ RSS ਜਾਂ ਭਾਰਤੀ ਜਨਤਾ ਪਾਰਟੀ ਚਾਹੁੰਦੀ ਹੈ ਕਿ ਸਿੱਖ ਤਾਂ ਸਾਡੇ ਚੋਂ ਹੀ ਨੇ, ਉਹ ਤਾਂ ਇਹੀ ਤਾਂ ਕਹਿ ਰਹੇ ਨੇ, ਸਿੱਖਾਂ ਨੂੰ ਵੱਖਰੀ ਕੌਮ ਨਹੀਂ ਮੰਨ ਰਹੇ। ਤੇ ਜੇ ਇਹੀ ਸੀ ਫਿਰ ਗੁਰੂ ਨਾਨਕ ਦੇਵ ਨੂੰ ਕਿਉਂ ਕਹਿਣਾ ਪੈਣਾ ਸੀ ਨਾ ਹਮ ਹਿੰਦੂ ਨਾ ਮੁਸਲਮਾਨ? ਤੇ ਖੈਰ ਕਹਿੰਦੇ ਜੀ ਤੁਸੀਂ ਹਮ ਹਿੰਦੂ ਨਹੀਂ ਕਿਤਾਬ ਪੜ੍ਹੋ ਔਰ 500 ਕਾਪੀਆਂ ਵੰਡੋ ਤੁਸੀਂ, ਤੇ ਨਾਲ ਉਹਨਾਂ ਨੂੰ ਜਿਹੜੀ ਹੈ ਉਸੇ ਤਰ੍ਹਾਂ ਦੀ ਸਜ਼ਾ ਕਿ ਨਿਤਨੇਮ ਕਰੋ ਤੇ ਨਾਲ ਜੂਠੇ ਬਰਤਨ ਸਾਫ਼ ਕਰੋ, ਝਾੜੂ ਲਾਓ ਇੱਕ ਇੱਕ ਘੰਟੇ ਲਈ, ਇਹ ਵੀ ਉਹਨਾਂ ਨੂੰ ਸਜ਼ਾ ਉਹਨਾਂ ਨੂੰ ਲਾਈ ਗਈ। ਫਿਰ ਆ ਗਈ ਵਾਰੀ ਜਿਹਦਾ ਕੋਈ ਜ਼ਿਆਦਾ ਕਸੂਰ ਮੈਨੂੰ ਨਜ਼ਰ ਨਹੀਂ ਆਉਂਦਾ, ਤੇ ਲੇਕਿਨ ਸਭ ਨੂੰ ਪਤਾ ਹੈ ਕਿ ਜਦੋਂ ਸਰਕਾਰ ਨੇ ਸ਼ੁਰੂ ਕੀਤਾ, ਪਹਿਲਾ ਪ੍ਰੋਗਰਾਮ ਸੀ ਕਸ਼ਮੀਰ ਦੇ ਵਿੱਚ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350ਵੇਂ ਸ਼ਤਾਬਦੀ ਸ਼ਹੀਦੀ ਸ਼ਤਾਬਦੀ ਸਮਾਗਮ ਦਾ, ਉੱਥੇ ਫਿਰ ਡਾਂਸ ਹੋਇਆ, ਗਾਣੇ ਚੱਲੇ ਤੇ ਇਹ ਬੈਠੇ ਸੀ ਉੱਥੇ, ਮੰਨ ਗਏ, ਕਹਿੰਦੇ ਹਾਂਜੀ ਮੈਂ ਬੈਠਾ ਸੀ, ਮੈਂ ਰੋਕਿਆ ਨਹੀਂ, ਜਾਓ ਤੁਸੀਂ, ਕਹਿੰਦੇ 2 ਦਿਨ ਦੁੱਖ ਨਿਵਾਰਨ, ਇਹ ਵੀ ਚੰਗੀ ਗੱਲ ਕੀਤੀ, ਸ਼ਾਇਦ ਪੁੱਛ ਲਿਆ ਵੀ ਕਿੱਥੇ ਚਾਹੁੰਦੇ ਹੋ, ਤੇ ਉਹਨਾਂ ਨੂੰ ਫਿਰ ਕਿਉਂਕਿ ਪਟਿਆਲੇ ਰਹਿੰਦੇ ਨੇ ਤੇ ਉਹ ਇੱਕ ਇੱਕ ਘੰਟਾ ਹਰ ਰੋਜ਼ ਭਾਂਡੇ ਸਾਫ਼ ਕਰੋ, ਜੂਠੇ ਭਾਂਡੇ ਸੰਗਤ ਦੇ ਤੇ ਜੋੜੇ ਸਾਫ਼ ਕਰੋ ਜੀ। ਤੇ ਨਾਲੇ ਪ੍ਰਿੰਸੀਪਲ ਸਤਵੀਰ ਸਿੰਘ ਦੀ ਕਿਤਾਬ ਪੜ੍ਹੀ ਹੋਊ ਉਹਨਾਂ ਨੇ, ਉਹ ਜਿਹੜਾ ਵੀ, ਇਹ ਤਾਂ ਵੈਸੇ ਵੀ ਇਹਨਾਂ ਦੀਆਂ ਕਵਿਤਾਵਾਂ ਜ਼ਫਰ ਸਾਹਿਬ ਦੀਆਂ ਵਾਹਵਾ ਵਧੀਆ ਨੇ ਸਿੱਖੀ ਦੇ ਮਾਮਲੇ 'ਚ। ਇਤ ਜਨ ਕਰ ਜੀਵਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਇਹ ਪੜ੍ਹੋ, 100 ਕਾਪੀਆਂ ਵੰਡੋ। ਇਹ ਕਾਪੀਆਂ ਵੰਡਣ ਦੀ ਰਵਾਇਤ ਵੈਸੇ ਇਹ ਸਜ਼ਾ, ਇਹ ਬਹੁਤ ਵਧੀਆ ਸਜ਼ਾ ਮੈਨੂੰ ਲੱਗੀ। ਇਸੇ ਤਰ੍ਹਾਂ ਪ੍ਰਚਾਰਕ ਹੈ ਹਰਿੰਦਰ ਸਿੰਘ ਯੂਕੇ, ਤਾਂ ਜਿਹੜਾ ਨਿਰਵੈਰ ਖਾਲਸਾ ਜਥਾ ਨਾ ਉਹਦਾ ਪ੍ਰਚਾਰਕ ਹੈ, ਤੇ ਉਹ ਵੀ ਕਈ ਵਾਰੀ ਪੁੱਠੇ ਸਿੱਧੇ ਬਿਆਨ ਦੇ ਦਿੰਦਾ, ਤੇ ਭਾਂਡੇ ਸਾਫ਼ ਕਰਨ ਦੀ ਤੇ ਜੋੜਿਆਂ ਦੀ ਸਜ਼ਾ ਇਹਨਾਂ ਵੀ ਲਾਈ ਹੈ। ਸਾਰਿਆਂ ਨੂੰ ਮਤਲਬ ਇਹ ਕਿਹਾ ਹੈ ਕਿ ਤੁਸੀਂ ਇਹ ਜਦੋਂ ਕਰਨ ਤੋਂ ਬਾਅਦ 1100-1100 ਰੁਪਏ ਦੀ ਜਿਹੜੀ ਹੈ ਅਰਦਾਸ, ਕੜਾਹ ਪ੍ਰਸ਼ਾਦ ਦੀ ਪਰਚੀ ਤੇ ਬਾਕੀ 1100 ਗੋਲਕ ਚ ਪਾਓ। ਇਹ ਉਹਨਾਂ ਨੇ ਅਕਾਲ ਤਖਤ ਸਾਹਿਬ ਅੱਗੇ ਮੱਥਾ ਟੇਕੋ, ਇਹ ਕੰਮ ਮੈਂ ਆਪਣੀ ਤਨਖਾਹ ਪੂਰੀ ਕਰ ਲਈ ਹੈ, ਇਹ ਸਜ਼ਾ ਲਾਈ ਹੈ। ਬਾਕੀ ਹੋਰ ਵੀ ਗੱਲਾਂ ਉਹਨਾਂ ਤੋਂ ਬਾਅਦ ਕਹੀਆਂ। ਇੱਕ ਵੱਡਾ ਮਸਲਾ ਉਹ ਸਿੱਖਾਂ ਨੇ ਆਪ ਹੀ ਛੇੜਿਆ ਹੋਇਆ, ਹਾਲਾਂਕਿ ਪਾਲ ਸਿੰਘ ਪੁਰੇਵਾਲ ਨੇ ਤਾਂ ਕੈਲੰਡਰ ਦੇਤਾ ਸੀ ਤੁਹਾਨੂੰ, ਲੇਕਿਨ ਹੁਣ 27 ਦਸੰਬਰ ਨੂੰ ਸਾਹਿਬਜ਼ਾਦਿਆਂ ਦਾ ਦਿਨ ਵੀ ਹੈ, ਸ਼ਹੀਦੀ ਦਿਨ, ਤੇ ਦੂਜੇ ਪਾਸੇ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ ਵੀ ਇੱਕ ਦਿਨ ਆ ਗਿਆ ਤੇ ਕੀ ਕਰੀਏ? ਤੇ ਉਹਦੇ 'ਚ ਫਿਰ ਕੋਈ ਉਸ ਤਰ੍ਹਾਂ ਦਾ ਜਵਾਬ ਹੋ ਹੀ ਨਹੀਂ ਸਕਦਾ ਸੀ। ਕਹਿੰਦੇ ਜੀ ਸੰਗਤ ਆਪਣੀ ਮਰਜ਼ੀ ਨਾਲ ਮਨਾ ਲੇ ਜੀ, ਛੁੱਟੀ ਦੇਖ ਕੇ ਮਨਾ ਲੇ ਜਿਹੜਾ ਹੈ ਪ੍ਰਕਾਸ਼ ਪੁਰਬ। ਤੇ ਇਹ ਕਿਹਾ ਤੇ ਨਾਲ ਫਿਰ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਜੀ ਆਤਿਸ਼ਬਾਜ਼ੀ ਦੇਖੋ, ਵੈਸੇ ਤਾਂ ਸਿੱਖਾਂ ਦੇ ਵਿੱਚ ਇਹ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਭੰਬਲ ਭੂਸਾ ਬਹੁਤ ਪਾਕਿਸਤਾਨ ਨਾਲ ਤਾਂ ਇਸੇ ਕਰਕੇ ਪੈਂਦਾ, ਉਹ ਨਾਨਕਸ਼ਾਹੀ ਨੂੰ ਮੰਨਦੇ ਨੇ। ਤੇ ਮੈਨੂੰ ਪਾਲ ਸਿੰਘ ਪੁਰੇਵਾਲ ਨੇ ਇਹ ਗੱਲ ਆਪ ਦੇ ਮੂੰਹੋਂ ਕਹੀ ਜਦੋਂ ਐਡਮਿੰਟਨ ਇੱਕ ਦਿਨ ਮੈਨੂੰ ਆਪਣੇ ਘਰ ਲੈ ਗਏ ਤੇ ਮੈਨੂੰ ਦੱਸਿਆ ਵੀ ਆਹ ਸਾਰਾ ਸਿਸਟਮ ਹੈ, ਹਿਜਰੀ ਵੀ ਮੈਂ ਹੀ ਬਣਾਇਆ ਸੀ, ਉਹਨਾਂ ਨੇ ਮੰਨ ਲਿਆ, ਸਾਡੇ ਵਾਲਿਆਂ ਨੇ ਕਦੇ ਮੰਨ ਕੇ ਮੁੱਕਰ ਗਏ। ਤਾਂ ਭਾਈ ਜਿਹੜੇ ਮੁੱਕਰੇ ਜਾਂ ਜਿਨ੍ਹਾਂ ਨੇ ਮੁਕਰਾਏ ਉਹ ਤਾਂ ਸਾਡੇ ਸਪਸ਼ਟ ਹੀ ਹੈ ਕਿ ਕਈਆਂ ਨੇ ਮੱਸਿਆ ਵੀ ਤਾਂ ਲਾਉਣੀ ਹੁੰਦੀ ਹੈ, ਸੰਗਰਾਂਦ ਤੇ ਵੀ ਤਾਂ ਇਕੱਠ ਕਰਨਾ ਹੁੰਦਾ, ਬੜਾ ਕੁਛ ਹੈ। ਖੈਰ ਇਹ ਹੀ ਡਰ ਸੀ ਕਿ ਇਸ ਤਰ੍ਹਾਂ ਦੇ ਕਦੇ ਹਾਲਾਤ ਬਣਨਗੇ ਜਿਹੜੇ ਕੱਲ੍ਹ ਬਣੇ। ਖੈਰ ਨਵਜੋਤ ਕੌਰ ਸਿੱਧੂ ਦੀ ਗੱਲ ਕਰੀਏ ਹੁਣ ਆਪਾਂ। ਨਵਜੋਤ ਕੌਰ ਸਿੱਧੂ ਨੇ ਜਿਸ ਤਰ੍ਹਾਂ ਦਾ ਜਿਹੜਾ ਇਹ ਪਹਿਲਾ ਬਿਆਨ ਦਿੱਤਾ, ਜਿੱਥੋਂ ਗੱਲ ਸ਼ੁਰੂ ਹੋਈ, ਤਾਂ ਗੱਲ ਤਾਂ ਇਹ ਹੋਈ ਨਾ ਕਿ ਗੁਲਾਬ ਚੰਦ ਕਟਾਰੀਆ ਗਵਰਨਰ ਨੂੰ ਮਿਲ ਕੇ ਜਦੋਂ ਬਾਹਰ ਆਏ ਤੇ ਪ੍ਰੈਸ ਵਾਲਿਆਂ ਨੇ ਪੁੱਛ ਲਿਆ ਕਿ ਜੀ ਨਵਜੋਤ ਸਿੰਘ ਸਿੱਧੂ ਕਿਉਂ ਨਹੀਂ ਆ ਰਹੇ ਐਕਟਿਵ ਪੋਲਿਟਿਕਸ। ਗੱਲ ਇੱਥੋਂ ਸ਼ੁਰੂ ਹੋਈ ਤੇ ਉਹ ਕਹਿੰਦੇ ਵੀ ਹੁਣ ਕੀ ਕਰੀਏ, ਪੰਜ ਤਾਂ ਪਹਿਲੇ ਹੀ ਸੀਐਮ ਨੇ, ਉਹ ਕਿੱਥੋਂ ਆ ਜਾਣਗੇ ਇੱਥੇ, ਮਤਲਬ ਸੀਐਮ ਦੇ ਚਿਹਰੇ ਪੰਜ ਕਾਂਗਰਸ ਦੇ ਵਿੱਚ, ਉਹਨਾਂ ਨੇ ਕੀ ਕਰਨਾ, ਉਹ ਤਾਂ ਤਾਂ ਹੀ ਆਉਣਗੇ ਜੇ ਉਹਨਾਂ ਨੂੰ ਸੀਐਮ ਦਾ ਚਿਹਰਾ ਜਿਹੜਾ ਹੈ ਐਲਾਨਿਆ ਜਾਊਗਾ। ਵੈਸੇ ਇੱਥੇ ਸੀਐਮ ਬਣਨਾ ਔਖਾ ਹੈ ਕਿਉਂਕਿ 500 ਕਰੋੜ ਦਾ ਅਟੈਚੀ ਚਾਹੀਦਾ ਹੈ ਜਿਹਦੇ ਸੀਐਮ ਬਣਨਾ। ਗੱਲ ਇੱਥੋਂ ਸ਼ੁਰੂ ਹੋਈ ਤੇ ਕਿ 500 ਕਰੋੜ ਨਾਲ ਸੀਐਮ ਬਣਦਾ, ਇਹ ਇਲਜ਼ਾਮ ਲਾਤਾ ਉਹਨਾਂ ਨੇ, ਨਵਜੋਤ ਕੌਰ ਸਿੱਧੂ ਨੇ। ਤੇ ਬਾਕੀ ਉਹਨਾਂ ਨੇ ਕਿਹਾ ਜੀ ਜੇ ਸੀਐਮ ਆ ਜਾਣਗੇ ਤੇ ਜੇ ਚਿਹਰਾ ਐਲਾਨ ਦੋ, ਤਾਂ ਇਹ ਗੱਲ ਤੋਂ ਰੌਲਾ ਪੈ ਗਿਆ, ਵਿਰੋਧੀਆਂ ਨੇ ਚੱਕ ਲਿਆ। ਸੁਨੀਲ ਜਾਖੜ ਨੇ ਸਭ ਤੋਂ ਪਹਿਲਾਂ ਗੱਲ ਚੱਕੀ ਕਿ ਜੀ ਮੈਨੂੰ ਵੀ ਪਤਾ ਸੀ 350 ਕਰੋੜ ਦਾ ਤਾਂ ਮੇਰੇ ਸਾਹਮਣੇ ਮੈਨੂੰ ਵੀ ਕਿਹਾ ਦੱਸਿਆ ਕਿਸੇ ਕਰੀਬੀ ਨੇ। ਤੇ ਦੂਜੇ ਪਾਸੇ ਉਹ ਕਹਿੰਦਾ ਮੈਨੂੰ ਤਾਂ ਇਹ ਵੀ ਦੱਸਿਆ ਵੀ ਦਿੱਲੀ ਵਾਲੇ ਆ ਕੇ ਇੱਕ ਡਾਕੂ ਭੇਜ ਦਿੰਦੇ ਨੇ, ਡਾਕੂਆਂ ਦਾ ਕੰਮ ਹੈ ਤਾਂ ਜਿਹੜਾ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਲੁੱਟਣ ਲਈ। ਇਹ ਪਹਿਲੇ ਦਿਨ 500 ਕਰੋੜ ਤੇ ਜਿਹੜਾ ਸੁਨੀਲ ਜਾਖੜ ਨੇ ਆਪਦੀ ਦਾ ਬਿਆਨ ਦਿੱਤਾ। ਉਸ ਤੋਂ ਬਾਅਦ ਤਾਂ ਫਿਰ ਰੌਲਾ ਪੈਣਾ ਸੀ, ਪੈ ਗਿਆ, ਯਾਨੀ ਸਾਰੇ ਹੀ ਹਮਲਾਵਰ ਹੋ ਗਏ ਕਾਂਗਰਸ 'ਚ, ਆਹ ਕੁਛ ਚੱਲਦਾ ਕਾਂਗਰਸ ਤੇ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ। ਹੁਣ ਇਹ ਰੌਲੇ ਰੱਪੇ ਤੋਂ ਬਾਅਦ ਰਾਜਾ ਵੜਿੰਗ ਨੇ ਕੀ ਕੀਤਾ ਕਿ ਉਹਨਾਂ ਨੂੰ ਨਵਜੋਤ ਕੌਰ ਨੂੰ ਮੁਅੱਤਲ ਕਰਤਾ, ਮੁੱਢਲੀ ਮੈਂਬਰਸ਼ਿਪ ਤੋਂ ਉਤਾਰਤਾ। ਇਹ ਤੋਂ ਬਾਅਦ ਜ਼ਿਆਦਾ ਗਰਮ ਹੋ ਗਈ ਬੀਬੀ ਨਵਜੋਤ ਕੌਰ ਸਿੱਧੂ, ਤਾਂ ਉਹ ਕਹਿੰਦੀ ਮੈਂ ਤਾਂ ਇਹਨੂੰ ਪ੍ਰਧਾਨ ਹੀ ਨਹੀਂ ਮੰਨਦੀ ਰਾਜਾ ਵੜਿੰਗ ਨੂੰ, ਇਹ ਬੇਈਮਾਨ ਬੰਦਾ ਹੈ, ਨੈਤਿਕ ਤੌਰ ਤੇ ਬੇਈਮਾਨ ਹੈ, ਭ੍ਰਿਸ਼ਟ ਬੰਦਾ ਇਹ। ਉਹਦੀ ਬੂਟਾ ਸਿੰਘ ਵਾਲੀ ਟਿੱਪਣੀ ਵੀ ਜਿਹੜੀ ਹੈ ਨਾਲ ਲਾਤੀ ਜਿਹੜੀ ਤਰਨ ਤਾਰਨ ਚੋਣ 'ਚ ਕੀਤੀ ਸੀ। ਇਹ ਤਾਂ ਮੁੱਖ ਮੰਤਰੀ ਦੇ ਇਸ਼ਾਰਿਆਂ ਤੇ ਨੱਚਦਾ, ਉਹਨੇ ਤਰਨ ਤਾਰਨ 'ਚ ਉਹਨੇ ਹਰਾਇਆ, ਇੱਥੇ ਤੱਕ ਵੀ ਗੱਲ ਠੀਕ ਸੀ, ਲੇਕਿਨ ਇਹ ਦੋ ਅਗਲੀ ਗੱਲ ਵੀ ਕਰਤੀ। ਕਹਿੰਦੀ ਇੱਥੇ ਤਾਂ ਕਾਉਂਸਲਰ, ਇੱਥੇ ਤਾਂ 50-50 ਕਰੋੜ ਲਏ ਇਹਨਾਂ ਨੇ ਜਦੋਂ ਉਹਨੂੰ ਕਰਨਵੀਰ ਬੁਰਜ ਨੂੰ ਟਿਕਟ ਦਿੱਤੀ, ਜਿਹੜੀ ਮੁੱਖ ਮੰਤਰੀ ਦਾ ਵੀ ਰੇਟ ਦੱਸਤਾ, ਐਮਐਲਏ ਦੀ ਟਿਕਟ ਦਾ ਵੀ ਦੱਸਤਾ। ਤੇ ਉਹ ਕਹਿੰਦੇ ਜੀ ਜਦੋਂ ਕਰਨਵੀਰ ਬੁਰਜ ਨੂੰ ਵੀ ਮੈਂ ਸੁਣਿਆ, ਕਹਿੰਦਾ ਮੈਂ ਗੁਰਦੁਆਰੇ ਜਾ ਕੇ ਸਹੁੰ ਖਾਣ ਨੂੰ ਤਿਆਰ ਹਾਂ ਕਿ ਮੈਂ ਕੋਈ ਪੈਸਾ ਨਹੀਂ ਦਿੱਤਾ। ਖੈਰ ਇਹ ਉੱਥੇ ਬਹੁਤ ਸਖਤ ਬਿਆਨ ਦਿੱਤੇ ਕਿ ਇਹੋ ਜਿਹੇ ਪ੍ਰਧਾਨ, ਤੇ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਮੁੱਖ ਮੰਤਰੀ ਇਹ ਤੇ ਐਕਸ਼ਨ ਕਿਉਂ ਨਹੀਂ ਲੈਂਦਾ। ਯਾਨੀ ਇਹ ਇਸ ਕਿਸਮ ਦਾ ਬਿਆਨ ਉਹਨੇ ਦਿੱਤਾ। ਤੇ ਹੁਣ ਉਸ ਨੂੰ ਲੈ ਕੇ ਜਿਹੜਾ ਪ੍ਰਤਾਪ ਸਿੰਘ ਬਾਜਵਾ ਰਾਜਾ ਵੜਿੰਗ ਦੇ ਹੱਕ 'ਚ ਕਹਿੰਦੇ ਅਨੁਸ਼ਾਸਨ ਚਾਹੀਦਾ ਪਾਰਟੀ 'ਚ, ਤੇ ਇਹ ਤਾਂ ਅਨੁਸ਼ਾਸਨਹੀਨਤਾ ਕਰ ਰਹੀ ਹੈ। ਜਿਹੜੀ ਦੂਜੀ ਗੱਲ ਕੀਤੀ, ਕਹਿੰਦੇ ਦੇਖੋ ਜਿਹੜਾ ਗਵਰਨਰ ਹੁੰਦਾ ਹੈ, ਪ੍ਰਤਾਪ ਸਿੰਘ ਬਾਜਵਾ ਕਹਿੰਦੇ ਇਹ ਸੱਤਾਧਾਰੀ ਧਿਰ ਦਾ ਬੰਦਾ, ਉਹਨਾਂ ਦਾ ਏਜੰਟ ਹੁੰਦਾ, ਤੇ ਉਹਨੂੰ ਮਿਲ ਕੇ ਇਹੋ ਜਿਹਾ ਬਿਆਨ ਦੇਣ ਦਾ ਮਤਲਬ ਇਹ ਹੈ ਜਦੋਂ ਵੀ ਕੋਈ ਬੰਦਾ ਘਰੋਂ ਭੱਜਣਾ ਚਾਹੁੰਦਾ ਨਾ, ਕੋਈ ਨਾ ਕੋਈ ਬਹਾਨਾ ਲੱਭਦਾ, ਤੇ ਇਹ ਵੀ ਉਸੇ ਕੜੀ 'ਚ ਦੇਖਿਆ ਜਾ ਸਕਦਾ, ਮਤਲਬ ਕਿ ਉਹ ਭਾਰਤੀ ਜਨਤਾ ਪਾਰਟੀ 'ਚ ਜਾ ਸਕਦੀ ਹੈ। ਇਸ ਕਰਕੇ ਭਾਰਤੀ ਜਨਤਾ ਪਾਰਟੀ ਜਾਵੇ ਨਾ ਜਾਵੇ, ਲੇਕਿਨ ਕਾਂਗਰਸ ਦੇ ਬੂਹੇ ਬੰਦ ਹੁੰਦੇ ਨਜ਼ਰ ਆਉਂਦੇ ਨੇ। ਪਰ ਹਾਲੇ ਤੱਕ ਨਵਜੋਤ ਸਿੰਘ ਸਿੱਧੂ ਨਹੀਂ ਬੋਲਿਆ, ਤੇ ਬਾਕੀ ਤਾਂ ਬੋਲੀ ਜਾਂਦੇ ਨੇ। ਹਰਪਾਲ ਸਿੰਘ ਚੀਮਾ ਉਹਨੇ ਤਾਂ ਕਰਨਾ ਹੀ ਸੀ, ਉਹ ਤਾਂ ਕਹਿੰਦੇ ਦੇਖ ਲਓ ਇਹਦਾ ਬਿਆਨ ਜਿਹੜਾ ਆਪ ਹੀ ਦੱਸਦਾ ਵੀ ਸਾਡੇ ਕੀ ਚੱਲਦਾ, ਐਡੀ ਕਰਪਟ ਹੈ ਕਹਿੰਦੇ ਕਾਂਗਰਸ। ਸਭ ਤੋਂ ਜ਼ਿਆਦਾ ਤਿੱਖਾ ਬਿਆਨ ਬਹੁਤ ਸਾਰਿਆਂ ਨੇ ਦਿੱਤੇ। ਤਿੱਖਾ ਬਿਆਨ ਜਿਹੜਾ ਉਹ ਰਵਨੀਤ ਬਿੱਟੂ ਦੇ। ਬਿੱਟੂ ਕਹਿੰਦਾ ਮੈਂ 3 ਵਾਰ ਐਮਪੀ ਬਣਿਆ, ਮੈਨੂੰ ਕਿਉਂ ਨਹੀਂ ਕੁਛ ਮਿਲਿਆ? 2004 ਤੋਂ ਬਾਅਦ ਸਥਿਤੀ ਵਿਗੜਦੀ ਗਈ। ਵੀ ਐ ਨਾ ਕੋਈ ਪੁੱਛ ਲੇ ਕਿ ਜੀ ਤੇਰੇ ਦਾਦੇ ਨੇ ਵੀ ਪੈਸੇ ਦਿੱਤੇ ਸੀ ਬੇਅੰਤ ਸਿੰਘ ਨੇ, ਇਹ ਦੀ ਬਜਾਏ ਉਹ ਕਹਿੰਦੇ ਜੀ 2004 ਤੋਂ ਸਥਿਤੀ ਵਿਗੜੀ ਹੈ। ਜਿਵੇਂ ਕੰਗਨਾ ਰਣੌਤ ਕਹਿੰਦੀ ਹੈ ਨਾ 14 ਦੇ ਵਿੱਚ ਮੋਦੀ ਦੇ ਆਉਣ ਤੋਂ ਬਾਅਦ ਹੀ ਦੇਸ਼ ਆਜ਼ਾਦ ਹੋਇਆ, ਵਾਜਪਾਈ ਨੂੰ ਵੀ ਭੁੱਲ ਜਾਂਦੇ ਨੇ ਬੋਲਣ ਲੱਗੇ। ਉਵੇਂ ਇਹ ਕਹਿੰਦੇ ਜੀ ਸੀਐਮ ਤਾਂ ਪੈਸੇ ਲੈਂਦੇ ਸੀ, ਇਹਨਾਂ ਦਾ ਤਾਂ ਕੌਂਸਲਰ ਦੇ ਵੀ ਰੇਟ ਰੱਖੇ ਹੋਏ ਨੇ, ਇਹਨਾਂ ਨੇ ਤਾਂ ਐਮਐਲਏ ਦੇ ਟਿਕਟ ਦੇ ਵੀ ਰੇਟ ਨੇ। ਤੇ ਹੋਰ ਤਾਂ ਹੋਰ ਕਹਿੰਦੇ ਜੀ ਕਰਪਸ਼ਨ ਦਾ ਹਾਲ ਇਹ ਹੈ ਕਿ ਜਿੱਥੇ ਇਹਨਾਂ ਦੀ ਸਰਕਾਰ ਆ ਉਹਦੇ ਸੀਐਮ ਨੂੰ ਇੱਕ ਲਿਸਟ ਭੇਜ ਦਿੰਦੇ ਨੇ ਕਿ ਸਾਡੇ ਇੰਨੇ ਨੌਕਰ ਨੇ, ਉਹਨਾਂ ਦੇ ਇੰਨੇ ਆਹ ਨੰਬਰ ਅੰਡਰਵੀਅਰ ਆਉਂਦੇ ਨੇ, ਆਹ ਨੰਬਰ ਬਨੈਣਾਂ ਆਉਂਦੀਆਂ ਨੇ, ਉਹ ਵੀ ਉੱਥੋਂ ਆਉਂਦੀਆਂ ਨੇ। ਕਹਿੰਦੇ ਜੀ ਇਹ ਤਾਂ ਜਾਣੀ ਇਹਦਾ ਬਹੁਤ ਬੁਰਾ ਹਾਲ ਹੈ, ਕਰਪਸ਼ਨ ਬਹੁਤ ਜ਼ੋਰਾਂ ਨਾਲ ਚੱਲ ਰਹੀ ਹੈ। ਜਾਣੀ ਨਵਜੋਤ ਕੌਰ ਸਿੱਧੂ ਨੇ ਜਿਸ ਤਰੀਕੇ ਨਾਲ ਡਿਫੈਂਸਿਵ ਕੀਤਾ ਕਾਂਗਰਸ ਪਾਰਟੀ ਨੂੰ, ਤੇ ਉਹਦੇ ਨਾਲ ਹੁਣ ਜਿਹੜੇ ਹੈ ਇਸ ਜੋੜੇ ਦਾ ਲੱਗਦਾ ਕਿ ਕਾਂਗਰਸ ਦਾ ਦਿਨ ਪੂਰੇ ਹੋ ਗਏ। ਇਹ ਧੂੰ ਧੜਾਕ ਦੇ ਜਿਹੜੀ ਅਨਗਾਈਡਡ ਮਿਜ਼ਾਈਲਾਂ ਨੇ ਦੋਨੇ, ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ, ਤੇ ਹੁਣ ਕੀ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਲਊ? ਤੇ ਇਹ ਵੀ ਹੋ ਸਕਦਾ ਕਿ ਨਵਜੋਤ ਕੌਰ ਸਿੱਧੂ ਚਲੀ ਜਾਵੇ, ਉਹ ਹਲੇ ਨਾ ਜਾਣ, ਇਹ ਵੀ ਹੋ ਸਕਦਾ। ਖੈਰ ਦਿੱਲੀ ਦੀ ਖਬਰ ਲਈਏ, ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ, ਤੇ ਮਨਜਿੰਦਰ ਸਿੰਘ ਸਿਰਸਾ। ਮਨਜਿੰਦਰ ਸਿੰਘ ਸਿਰਸਾ ਨੇ ਕੌਨਫੀਡੈਂਸ ਜਿੱਤਿਆ ਹੋਇਆ ਹੈ ਮੁੱਖ ਮੰਤਰੀ ਦਾ, ਤੇ ਜਿਸ ਤਰੀਕੇ ਨਾਲ ਦਿੱਲੀ ਗੁਰਦੁਆਰਾ ਕਮੇਟੀ ਤੇ ਸਰਕਾਰ ਨੇ ਰਲ ਕੇ ਸ਼ਹੀਦੀ ਸ਼ਤਾਬਦੀ ਮਨਾਈ ਗੁਰੂ ਤੇਗ ਬਹਾਦਰ ਸਾਹਿਬ ਦੀ, ਸੱਚਮੁੱਚ ਹੀ ਉਹ ਸਫਲ ਸੀ। ਉਹ ਜਿਹੜੀ ਸਫਲ ਸ਼ਤਾਬਦੀ ਲਈ ਉਹਨਾਂ ਨੇ ਸ਼ੁਕਰਾਨਾ ਕਰਨਾ ਸੀ ਹਰਿਮੰਦਰ ਸਾਹਿਬ ਆ ਕੇ ਆਏ ਕੱਲ੍ਹ, ਤੇ ਉਹਦੇ ਨਾਲ ਜਿਹੜੀ ਮੁੱਖ ਮੰਤਰੀ ਰੇਖਾ ਗੁਪਤਾ ਦੇ ਨਾਲ ਮਨਜਿੰਦਰ ਸਿਰਸਾ, ਕਪਿਲ ਮਿਸ਼ਰਾ, ਪ੍ਰਵੇਸ਼ ਵਰਮਾ, ਆਸ਼ੀਸ਼ ਸੂਦ ਤੇ ਹੋਰ ਮੰਤਰੀ ਉੱਥੇ ਸੀ। ਮੱਥਾ ਟੇਕਿਆ, ਛਬੀਲ ਚ ਗਏ, ਪਾਣੀ ਪਿਲਾਇਆ, ਜੂਠੇ ਬਰਤਨ ਸਾਫ਼ ਕਰਨ ਦੀ ਸੇਵਾ ਕੀਤੀ ਤੇ ਇਹ ਸਾਰਾ ਉੱਥੇ ਕੀਤਾ। ਉਦੋਂ ਬਾਅਦ ਦੁਰਗਿਆਣਾ ਵੀ ਜਾਣਾ ਸੀ ਮੰਦਿਰ ਤੇ ਖੈਰ ਉਦੋਂ ਬਾਅਦ ਇਹ ਮੁਲਾਕਾਤ ਕੀਤੀ ਗਿਆਨੀ ਗੜਗੱਜ ਸਾਹਿਬ ਨਾਲ, ਨਾਲ ਉਹਨਾਂ ਦੇ ਮੰਤਰੀ ਵੀ ਸੀ। ਤੇ ਫਿਰ ਗੜਗੱਜ ਸਾਹਿਬ ਨੇ ਜਿਹੜਾ ਭੁੱਲਰ ਦੀ, ਦਰਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਦਾ ਮਸਲਾ ਉਹ ਚੱਕਿਆ, ਕਿਹਾ ਕਿ ਜੀ ਤੁਸੀਂ ਉਹਨੇ ਤਾਂ ਕੀਤਾ ਨਹੀਂ ਕੇਜਰੀਵਾਲ ਨੇ, ਤੁਸੀਂ ਕਰੋ। ਕਹਿੰਦੇ ਨੇ ਕਿ ਬੀਬੀ ਰੇਖਾ ਗੁਪਤਾ ਕਹਿੰਦੀ ਕਿ ਕੋਈ ਗੱਲ ਨਹੀਂ, ਅਸੀਂ ਇਹਦੇ ਬਾਰੇ ਗੰਭੀਰਤਾ ਨਾਲ ਸੋਚਦੇ ਹਾਂ। ਹੋਰ ਵੀ ਗੱਲਾਂ ਹੋਈਆਂ। ਵੀਰ ਬਾਲ ਦਿਵਸ ਦਾ ਨਾਮ ਜਿਹੜਾ ਹੈ ਉਹ ਸਾਹਿਬਜ਼ਾਦੇ ਸ਼ਹਾਦਤ ਦਿਵਸ ਰੱਖਣ ਦੀ ਗੱਲ ਹੋਈ ਹੈ। ਉਹਦੇ 'ਚ ਸਿੱਖ ਮੈਂਬਰਾਂ ਨੂੰ ਵੀ ਜਥੇਦਾਰ ਸਾਹਿਬ ਨੇ ਕਿਹਾ ਕਿ ਤੁਸੀਂ ਘੱਟੋ ਘੱਟ ਤੁਸੀਂ ਆਪਦਾ ਰੋਲ ਪਲੇ ਕਰੋ। ਖੈਰ ਇਸ ਤਰ੍ਹਾਂ ਦੀ ਵੀ ਗੱਲ ਉੱਥੇ ਹੋਈ। ਮੈਂ ਹੁਣ ਵੀਡੀਓ ਲੰਬੀ ਹੋ ਰਹੀ ਹੈ, ਮੈਂ ਤਾਂ ਸ਼ੁਰੂ 'ਚ ਕਾਫੀ ਤੁਹਾਨੂੰ ਕਿਹਾ ਸੀ ਤੇ ਖੈਰ ਮੈਂ ਹੁਣ ਥੋੜ੍ਹਾ ਬਰੀਫ ਦੱਸ ਦਿੰਦਾ ਅਗਲੀਆਂ ਖਬਰਾਂ। ਜਿਵੇਂ ਪ੍ਰਕਾਸ਼ ਸਿੰਘ ਬਾਦਲ ਦਾ ਬੁੱਤ ਲੱਗਿਆ, 8 ਦਸੰਬਰ ਨੂੰ ਉਹਦਾ ਜਨਮ ਦਿਨ ਹੁੰਦਾ ਤੇ 70 ਫੁੱਟ ਉੱਚਾ ਝੰਡਾ ਵੀ ਲੱਗਿਆ ਤੇ ਜਿਹੜਾ ਝੰਡਾ ਚੜ੍ਹਾਇਆ ਬਲਵਿੰਦਰ ਸਿੰਘ ਭੁੱਲਰ, ਕਿਉਂਕਿ ਸਭ ਤੋਂ ਸੀਨੀਅਰ ਨੇ, ਬੁੱਤ ਲਾਇਆ ਗਿਆ ਉੱਥੇ ਤੇ 12.5 ਫੁੱਟ ਉੱਚਾ ਬੁੱਤ ਹੈ ਲੋਕਾਂ ਦਾ, ਉਹਦਾ ਪ੍ਰਕਾਸ਼ ਸਿੰਘ ਬਾਦਲ ਦਾ। ਤੇ ਉੱਥੇ ਫਿਰ ਉਹਨਾਂ ਦਾ ਸਮਾਗਮ ਜਿਹੜਾ ਹੋਇਆ, ਮੈਂ ਦੇਖ ਰਿਹਾ ਸੀ, ਸਾਰਾ ਪਰਿਵਾਰ ਸੀ ਤੇ ਉੱਥੇ ਜਿਹੜੇ ਬੀਬੀ ਪਰਨੀਤ ਕੌਰ ਵੀ ਸੀ, ਕੈਰੋਂ ਪਰਿਵਾਰ ਦੀ ਇਹਨਾਂ ਦੀ ਭੈਣ, ਤੇ ਉਹ ਭਾਵੁਕ ਹੋਈ ਨਜ਼ਰ ਆਈ। ਮਨਪ੍ਰੀਤ ਬਾਦਲ ਵੀ ਬੋਲੇ ਆਪਦੇ ਤਾਏ ਬਾਰੇ, ਔਰ ਮੇਰਾ ਮਤਲਬ ਕਿ ਸਾਰਾ ਪਰਿਵਾਰ ਇਹਨਾਂ ਦਾ ਸੀ ਤੇ ਬਾਕੀ ਸਾਰੇ ਵਿਰੋਧੀਆਂ ਚੋਂ ਵੀ ਸੀ। ਸੀਪੀਆਈ ਦੇ ਹਰਦੀਪ ਸਿੰਘ ਅਰਸੀ ਸੀ ਤੇ ਇਹਨਾਂ ਦੇ ਆਪਦੇ ਮੈਂਬਰ ਤਾਂ ਸਾਰੇ ਹੀ ਸੀ ਤੇ ਪਰਮਜੀਤ ਕੌਰ, ਪਰਮਜੀਤ ਸਿੰਘ ਸਰਨਾ ਸੀ, ਮਨਜੀਤ ਸਿੰਘ ਜੀਕੇ ਵੀ ਸੀ ਤੇ ਸਿਕੰਦਰ ਸਿੰਘ ਮਲੂਕਾ, ਪਿਆਰਾ ਸਿੰਘ, ਤੇਜਵੀਰ ਸਿੰਘ, ਕਾਂਗਰਸ ਤੋਂ ਫਤਿਹ ਸਿੰਘ ਬਾਦਲ ਤੇ ਬਾਕੀ ਅਕਾਲੀ ਦਲ ਦੇ ਸਾਰੇ ਬਾਕੀ ਕਮੇਟੀ ਦੇ ਮੈਂਬਰ ਉਹ ਘੱਟ ਸੀ। ਲੇਕਿਨ ਇਹ 'ਚ ਇੰਪੋਰਟੈਂਟ ਗੱਲ ਤਾਂ ਇਹ ਹੈ ਕਿ ਕੱਲ੍ਹ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਹੈ ਗਿੱਦੜਬਾਹਾ ਦੇ ਵਿੱਚ ਅਕਾਲੀ ਦਲ ਦਾ ਇੱਕ ਦਫ਼ਤਰ ਦਾ ਉਦਘਾਟਨ ਕੀਤਾ ਤੇ ਉੱਥੇ ਐਲਾਨ ਕਰਤਾ ਕਿ ਵੀ ਮੈਂ ਜਿਹੜੀ ਚੋਣ ਹੈ ਉਹ ਗਿੱਦੜਬਾਹਾ ਤੋਂ ਲੜੂਗਾ। ਤੇ ਨਾਲ ਇਹ ਕਹਿਤਾ, ਦੇਖੋ ਚੋਣ ਤੁਹਾਨੂੰ ਲੜਨੀ ਪੈਣੀ ਹੈ ਇੱਥੋਂ ਅਕਾਲੀ ਵਰਕਰਾਂ ਨੂੰ, ਮੈਂ ਤਾਂ ਸਾਰੇ ਪੰਜਾਬ 'ਚ ਜਾਣਾ ਹੋਊਗਾ। ਤੇ ਫਿਰ ਉਹਨੇ ਇਹ ਵੀ ਕਿਹਾ ਕਿ ਇਹ ਤਾਂ ਸਾਡੀ ਸੀਟ ਹੈ, ਮੇਰੀ ਤਾਂ ਸਿਆਸਤ ਹੀ ਇੱਥੋਂ ਸ਼ੁਰੂ ਹੋਈ ਹੈ। ਤੇ ਨਾਲ ਇਹ ਗੱਲ ਵੀ ਦੱਸਣਯੋਗ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਇੱਥੇ ਮਨਪ੍ਰੀਤ ਬਾਦਲ ਨੂੰ ਜਿਹੜਾ ਲੜਾਉਣਾ ਜਾਂ ਲੜਾਇਆ ਸੀ ਪਿੱਛੇ, ਤੇ ਨਾਲ ਫਿਰ ਰਾਜਾ ਵੜਿੰਗ, ਜਿਹੜੀ ਤਿੰਨੇ ਦਿੱਗਜ ਹੋਣਗੇ, ਬੜੀ ਇੰਟਰਸਟਿੰਗ ਗੱਲ ਹੋਊਗੀ ਜੇ ਇੱਥੇ ਚੋਣ ਹੁੰਦੀ ਹੈ। ਪਰ ਦਰਸ਼ਕੋ, ਵੈਸੇ ਤਾਂ ਸੱਚੀ ਗੱਲ ਹੈ ਕਿ ਜਿਸ ਤਰ੍ਹਾਂ ਦੀ ਆਸ ਸੀ ਉਸ ਤਰ੍ਹਾਂ ਤਾਂ ਹੋ ਨਹੀਂ ਰਿਹਾ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹਨੂੰ ਅਸੀਂ ਕਹਿੰਦੇ ਹਾਂ, ਉੱਥੇ ਸਾਰਾ ਕੁਝ ਠੀਕ ਤਾਂ ਅੰਦਰੋਂ ਅੰਦਰ ਹੀ ਹਲੇ ਓਨਾ ਚੱਲ ਨਹੀਂ ਰਿਹਾ, ਬਾਹਰਲਿਆਂ ਦੀ ਗੱਲ, ਲੇਕਿਨ ਅੰਦਰ ਗਰੁੱਪ ਹੈਗੇ ਨੇ ਉਹ ਵੀ। ਦੇਖੋ, ਇੱਕ ਗਰੁੱਪ ਤਾਂ ਬੜਾ ਸਪਸ਼ਟ ਹੈ ਕਿ ਮਨਪ੍ਰੀਤ ਸਿੰਘ ਇਆਲੀ, ਬੀਬੀ ਸਤਵੰਤ ਕੌਰ, ਇਹ ਗਰੁੱਪ ਤਾਂ ਸਾਹਮਣੇ ਹੈ ਤੇ ਨਾਲ ਉਹਨਾਂ ਦੇ ਇਕਬਾਲ ਸਿੰਘ ਝੁੰਦਾ ਵੀ ਨਾਲ ਹੈ। ਗੁਰਪ੍ਰਤਾਪ ਸਿੰਘ ਵਡਾਲਾ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਨੇ, ਪ੍ਰੇਮ ਸਿੰਘ ਚੰਦੂਮਾਜਰਾ ਤੇ ਉਹਨਾਂ ਦਾ ਆਪਦਾ ਇੱਕ ਗਰੁੱਪ ਹੈ, ਸੁਧੀਰ ਸਿੰਘ ਰੱਖੜਾ, ਜਿਹੜੀ ਜਿਵੇਂ ਇਕਜੁੱਟ ਹੋ ਕੇ ਚੱਲਣਾ, ਇੱਕ ਦੂਜੇ ਤੋਂ ਓਨਾ ਵਿਸ਼ਵਾਸ ਉੱਥੇ ਨਹੀਂ ਹੈ। ਹੁਣ ਹਲੇ ਉਹਨਾਂ ਨੇ ਆਪਦਾ ਢਾਂਚਾ ਵੀ ਪੂਰਾ ਨਹੀਂ ਕੀਤਾ। ਕੱਲ੍ਹ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਕੁਝ ਹੋਰ ਵਿਸਥਾਰ ਕੀਤਾ ਹੈ, ਜਿਹ 'ਚ ਪਰਮਜੀਤ ਕੌਰ ਗੁਲਸ਼ਨ ਨੂੰ ਸੀਨੀਅਰ ਮੀਤ ਪ੍ਰਧਾਨ ਬਣਾਇਆ। ਉਦੋਂ ਹੀ ਹੈਰਾਨੀ ਸੀ, ਉਦੋਂ ਕਿਉਂ ਨਹੀਂ ਬਣਾਇਆ। ਤੇ ਖੈਰ ਉਹਨਾਂ ਨੇ ਇਹ ਬਣਾਇਆ। ਹੋਰ ਬੰਦਿਆਂ ਨੂੰ ਵੀ ਜਿਹੜੀ ਜਿਨ੍ਹਾਂ ਨੂੰ ਅਹੁਦੇ ਦਿੱਤੇ ਗਏ, ਉਹਨਾਂ ਚੋਂ ਬਿਕਰਮਜੀਤ ਸਿੰਘ, ਮਧੂਪਾਲ ਸਿੰਘ ਗੋਗਾ, ਦਲਜਿੰਦਰ ਵੀਰ ਸਿੰਘ ਵਿਰਕ, ਮਨਿੰਦਰ ਸਿੰਘ ਧੁੰਨਾ, ਅਮਨਦੀਪ ਸਿੰਘ, ਬਲਦੇਵ ਸਿੰਘ ਬਟਾਲਾ, ਮਨਜੀਤ ਸਿੰਘ ਰਾਣੀਪੁਰ, ਹਰੀ ਸਿੰਘ ਥੀਨ ਡੈਮ, ਅਵਤਾਰ ਸਿੰਘ ਸਾਧੜਾ, ਗੁਰਿੰਦਰਜੀਤ ਸਿੰਘ, ਹਰਜਿੰਦਰ ਸਿੰਘ ਵਿੱਕੀ ਨੂਰ, ਮਨਦੀਪ ਸਿੰਘ ਤਰਖਾਣ ਮਾਜਰਾ, ਗੁਰਮੀਤ ਸਿੰਘ ਮਕੜੌਣਾ, ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਕਿਸੇ ਨੂੰ ਕੋਈ ਮਤਲਬ ਆਮ ਤੌਰ ਤੇ ਜ਼ਿਲ੍ਹਾ ਪ੍ਰਧਾਨ ਜਾਂ ਵਰਕਿੰਗ ਕਮੇਟੀ ਦੇ ਮੈਂਬਰ ਕੱਲ੍ਹ ਬਣਾਏ ਗਏ। ਤੋ ਇਸ ਤਰ੍ਹਾਂ ਦੇ ਅਗਲੀ ਜੇ ਆਪਾਂ ਗੱਲ ਕਰੀਏ, ਜਿਹੜੀ ਮੈਂ ਤੁਹਾਨੂੰ ਦੱਸੀ ਸੀ ਅੰਮ੍ਰਿਤਪਾਲ ਸਿੰਘ, ਸਰਕਾਰ ਪਤਾ ਨਹੀਂ ਇੰਨਾ ਕਿਉਂ ਡਰਦੀ ਹੈ। ਕਹਿੰਦੀ ਸਾਡੀ, ਜਿਵੇਂ ਪਹਿਲਾਂ ਕਿਹਾ ਸੀ ਕਿ ਇੱਕੋ ਹੀ ਭਾਸ਼ਣ ਉਹਦਾ ਤਾਂ ਸੂਬੇ ਨੂੰ ਅੱਗ ਲਾ ਸਕਦਾ, ਸੂਬੇ ਦੀ ਸੁਰੱਖਿਆ ਨੂੰ ਖਤਰਾ। ਕੱਲ੍ਹ ਫਿਰ ਕਹਿ ਤਾ ਜਦੋਂ ਰਿਪੋਰਟ ਪੇਸ਼ ਕੀਤੀ ਹਾਈ ਕੋਰਟ 'ਚ, ਕਿ ਜਿਹਨੂੰ ਹਿਰਾਸਤ 'ਚ ਰੱਖਣਾ ਬਹੁਤ ਜ਼ਰੂਰੀ ਹੈ। ਇਹ ਕਿ ਜੀ ਇਹ ਤੇ ਦੇਸ਼ ਵਿਰੋਧੀ ਅਨਸਰ ਜਿਹੜੇ ਨੇ, ਖਤਰਨਾਕ ਗੈਂਗਸਟਰ, ਅੱਤਵਾਦੀਆਂ ਨਾਲ ਇਹ ਸਾਜ਼ਿਸ਼ ਕਰਦਾ ਸੀ, ਤੇ ਇਸ ਕਰਕੇ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਸਾਡੀ ਖਰਾਬ ਹੁੰਦੀ ਹੈ। ਇੱਧਰੋਂ ਇਹਨਾਂ ਨੇ ਜਿਹੜਾ ਇਹਨਾਂ ਦੇ ਵਕੀਲ ਹੈ ਅੰਮ੍ਰਿਤਪਾਲ ਸਿੰਘ ਦਾ। ਉਹ ਕਹਿੰਦੇ ਜੀ ਠੀਕ ਹੈ, ਸਾਨੂੰ ਤੁਸੀਂ ਦਿਓ, ਅਸੀਂ ਜੋ ਇਹਨਾਂ ਨੇ ਜਵਾਬ ਦਿੱਤਾ ਹੈ ਦੇਖਦੇ ਹਾਂ। ਹੁਣ 11 ਦਸੰਬਰ ਜਿਹੜੀ ਹੈ ਮੀਟਿੰਗ ਫੇਰ ਰੱਖੀ ਹੈ। ਔਰ ਮੈਂ ਤੁਹਾਨੂੰ ਦੱਸਿਆ ਸੀ ਕਿ ਸ਼੍ਰੋਮਣੀ ਕਮੇਟੀ ਇਹ ਕਹਿੰਦੀ ਹੈ, ਜਦੋਂ ਕੱਲ੍ਹ 16 ਬੰਦਿਆਂ ਤੇ ਕੇਸ ਹੋਇਆ 328 ਸਰੂਪਾਂ ਦੀ ਜਾਂਚ ਦਾ, ਤੇ ਸ਼੍ਰੋਮਣੀ ਕਮੇਟੀ ਕਹਿੰਦੀ ਜੀ ਕਿ ਜੀ ਇਹ ਦਖਲਅੰਦਾਜ਼ੀ ਹੈ ਇਹ ਸਾਡੇ ਧਾਰਮਿਕ ਮਾਮਲਿਆਂ 'ਚ। ਤੇ ਦੂਜੇ ਪਾਸੇ ਦਿੱਲੀ ਕਮੇਟੀ ਕਹਿੰਦੀ, ਪਰ ਹਰਮੀਤ ਸਿੰਘ ਕਾਲਕਾ, ਕਿ ਸਹਿਯੋਗ ਦਿਓ ਜੀ, ਸੱਚ ਸਾਹਮਣੇ ਆਵੇ ਤੇ ਤੁਸੀਂ ਇਹਨੂੰ ਦਖਲਅੰਦਾਜ਼ੀ ਨਾ ਕਹੋ। ਇਸ ਤਰ੍ਹਾਂ ਦੀ ਵੀ ਗੱਲ ਹੈ। ਸੋ ਬਹੁਤ ਸਾਰੀਆਂ ਖਬਰਾਂ ਹੋਰ ਵੀ ਸੀ। ਮੈਂ ਤਾਂ ਕਦੇ ਵੀ ਵੀਡੀਓ ਜਿਹੜੀ ਹੈ 20 ਮਿੰਟ ਤੋਂ ਅੱਗੇ ਨਹੀਂ ਲੈ ਕੇ ਜਾਂਦਾ, ਕਿਉਂਕਿ ਮੈਨੂੰ ਪਤਾ ਹੈ ਕਿ ਸਾਡੇ ਦਰਸ਼ਕਾਂ ਕੋਲ ਟਾਈਮ ਘੱਟ ਹੁੰਦਾ। ਪਰ ਖਬਰਾਂ ਤਾਂ ਬਹੁਤ ਸੀ ਜਿਹੜੀਆਂ ਤੁਹਾਡੇ ਨਾਲ ਜਿਨ੍ਹਾਂ ਬਾਰੇ ਚਰਚਾ ਕੀਤੀ ਜਾ ਸਕਦੀ, ਪੰਜਾਬ ਦੀਆਂ ਖਬਰਾਂ ਤੋਂ ਇਲਾਵਾ ਵੀ ਸੀ। ਪਰ ਮੈਂ ਕਿਉਂਕਿ ਲੰਬੀ ਵੀਡੀਓ ਮੈਂ ਨਹੀਂ ਜਿਹੜੀ ਹੈ ਉਹ ਬਣਾਉਣਾ ਚਾਹੁੰਦਾ, ਪਰ ਇਹ ਗੱਲ ਜ਼ਰੂਰ ਹੈ ਵੀ ਕਈ ਖਬਰਾਂ ਐਸੀਆਂ ਨੇ ਜਿਨ੍ਹਾਂ ਲਈ ਤੁਹਾਡੇ ਲਈ ਹੈ। ਹੁਣ ਕੈਨੇਡਾ ਦੇ ਵਿੱਚ ਫਿਰੌਤੀਆਂ ਤੇ ਕਤਲ ਦੀਆਂ ਜਿਹੜੀਆਂ ਧਮਕੀਆਂ ਉਹ ਵੀ ਵੱਧ ਰਹੀਆਂ ਨੇ, ਉਹਦੇ ਬਾਰੇ ਵੀ ਕੱਲ੍ਹ ਮੀਟਿੰਗ ਹੋਈ ਹੈ। ਤੇ ਜਿਹੜਾ ਹੁਣ ਬਿਸ਼ਨੋਈ ਗਰੁੱਪ ਹੈ ਤੇ ਗੋਲਡੀ ਬਰਾੜ ਉੱਥੇ ਹੈ, ਉਹ ਵੀ ਉੱਥੇ ਜਿਹੜਾ ਹੈ ਚਰਚਾ ਦਾ ਵਿਸ਼ਾ ਰਿਹਾ ਕੱਲ੍ਹ ਦੀ ਮੀਟਿੰਗ ਦੇ ਵਿੱਚ। ਸੋ ਇਸ ਤਰੀਕੇ ਨਾਲ ਇਹ ਵੀ ਗੱਲ ਕਰਨੀ ਸੀ, ਲੇਕਿਨ ਹੁਣ ਮੈਂ ਸਮਝਦਾ ਕਿ ਆਪਾਂ ਇਹਨੂੰ ਅਗਲੇ ਕਿਸੇ ਵੀਡੀਓ ਲਈ ਰੱਖ ਲਈਏ ਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਇਹ ਵੀਡੀਓ 'ਚ ਇੰਨਾ ਹੀ। ਤੁਹਾਡਾ ਬਹੁਤ ਬਹੁਤ।